ਅੱਜ ਅਸੀਂ ਆਏ ਹਾਂ ਸਰਦਾਰ ਜਸਵੀਰ ਸਿੰਘ ਜੀ ਦੇ ਕੋਲ, ਜੱਸੀ ਭਾਜੀ ਕੋਲ। ਆਹ ਖੇਤ ਜਿਹੜਾ ਆਪਾਂ ਦੇਖ ਰਹੇ ਹਾਂ, ਕਿਹੜਾ ਬੀਜ ਆ ਸਰਦਾਰ ਜੀ ਇਹ?
134 ਹੈ ਜੀ।
134 ਬੀਜ ਆ ਜੀ। ਇਸ ਖੇਤ ਦੇ ਵਿੱਚ ਆਪਣਾ ਭੂਅਸਤਰ ਨਹੀਂ ਪਿਆ ਹੋਇਆ। ਪਹਿਲਾਂ ਆਪਾਂ ਇਹਦੇ ਡੱਕਿਆਂ ਦੀ ਗਿਣਤੀ ਕਰਦੇ ਹਾਂ ਵੀ ਕਿੰਨੇ ਡੱਕੇ ਔਰ ਕਿੰਨੀ ਜੜ। ਲਓ ਜੀ, ਇਹ ਕਿੰਨੇ ਦਿਨ ਦੀ ਹੈਗੀ ਹੈ ਜੀ ਜੀਰੀ?
ਇਹ ਹੋ ਗਈ ਜੀ 25 ਕੁ ਦਿਨ ਦੀ।
25 ਕੁ ਦਿਨ ਦੀ ਜੀਰੀ ਹੈ ਜੀ। ਤੇ ਡੱਕੇ ਕਾਊਂਟ ਕਰਨੇ ਆ ਜੀ ਆਪਾਂ। 2, 3, 4, 5, 6, 7, 8,
8, 9, 10, 11, 12, 13, 14, 15, 16, 17, 18, 19 ਡੱਕੇ ਆ ਜੀ।
19 ਡੱਕੇ ਹੈਗੇ ਆ ਜੀ ਇਹਦੇ ਵਿੱਚ। ਹੁਣ ਆਪਾਂ ਚੱਲਦੇ ਆ ਦੂਸਰੇ ਖੇਤ ਦੇ ਵਿੱਚ, ਜਿਹਦੇ ਵਿੱਚ ਭੂਅਸਤਰ ਪਾਇਆ ਹੋਇਆ।
ਜਿਹਦੇ ਚ ਪਾਇਆ ਹੋਇਆ,
ਲਓ ਜੀ, ਹੁਣ ਜੱਸੀ ਭਾਜੀ ਆਪਣੇ ਦੂਸਰੇ ਖੇਤ ਦੇ ਵਿੱਚੋਂ ਬੂਝਾ ਪੱਟਣ ਲੱਗੇ ਆ। ਆਪਣਾ ਇਸ ਖੇਤ ਦੇ ਵਿੱਚ ਵੀ ਭੂਅਸਤਰਾ ਪਿਆ ਹੋਇਆ ਜੀ। ਇਹਦਾ ਹੁਣ ਬੂਝੇ ਦੇ ਵਿੱਚ ਆਪਾਂ ਡੱਕਿਆਂ ਦੀ ਕਾਊਂਟਿੰਗ ਤੇ ਜੜ ਦੀ ਲੰਬਾਈ ਜਿਹੜੀ ਦੇਖਾਂਗੇ। ਹਾਂਜੀ ਜੱਸੀ ਭਾਜੀ, ਇਹ ਵੀ 134 ਬੀਜ ਹੈ ਜੀ?
ਇਹ ਵੀ 134 ਹੈ ਜੀ। ਇੱਕ ਦਿਨ ਦੀ ਲੱਗੀ ਹੋਈ ਆ।
ਲਓ ਜੀ, ਹਾਂਜੀ, ਕਹਿੰਦੇ ਕਈ ਵਾਰੀ ਇੱਕ ਫੋਟੋ ਆ ਜਿਹੜੀ ਉਹ ਬਹੁਤ ਸ਼ਬਦਾਂ ਨਾਲੋਂ ਉੱਪਰ ਹੁੰਦੀ ਹੈ। ਹੁਣ ਆ ਤੁਸੀਂ ਦੋਨਾਂ ਨੂੰ ਵੈਸੇ ਹੀ ਦੇਖ ਲਓ ਤਾਂ ਦੋਨਾਂ ਦੀ ਜਿਹੜੀ ਬੂਝੇ ਦੀ ਚੌੜਾਈ, ਲੰਬਾਈ ਔਰ ਡੱਕੇ ਆਪਾਂ ਹੁਣੇ ਕਾਊਂਟ ਕਰਕੇ ਦੇ ਦਿੰਦੇ ਹਾਂ। ਤੇ ਆਹ ਭੂਅਸਤਰਾ ਜਿਹੜਾ ਪੈਕੇਟ ਆ ਜੀ, ਇਹ ਪਿਆ ਹੋਇਆ ਇਸ ਖੇਤ 'ਚ। ਜੱਸੀ ਭਾਜੀ, ਇਹਦੇ ਵੀ ਆਪਾਂ ਡੱਕੇ ਜਰਾ ਕਾਊਂਟ ਕਰ ਦਈਏ।
1, 2, 3, 4, 5, 6, 7, 8, 9, 10, 11, 12, 13, 14, 15, 16, 17, 18, 19, 20, 21, 22, 23, 24, 25, 26, 27, 28, 29, 30, 31, 32, 33, 34, 35, 36, 37, 38, 39, 40, 40 ਤੇ 4 44 ਹੈ ਜੀ।
ਬੋਲੋ ਬੋਲੋ ਬੋਲੋ।
ਵਾਹ, ਕਮਾਲ ਹੋ ਗਿਆ ਇਹਦਾ।
44 ਡੱਕੇ ਜੱਸੀ ਭਾਜੀ ਨੇ ਇਧਰੋਂ 134 ਬੀਜ ਚੋਂ ਕੱਢੇ ਆ। ਤੇ ਜੱਸੀ ਭਾਜੀ ਦਾ ਹੀ ਖੇਤ ਆ ਦੂਸਰਾ, ਜਿਹਦੇ ਵਿੱਚ ਉਹੀ ਬੀਜ 134 ਆ, 19 ਡੱਕੇ ਆ।
ਹਾਂਜੀ,
ਫਰਕ ਇੱਕੋ ਹੀ ਆ ਵੀ ਇੱਧਰ ਭੂਅਸਤਰਾ ਦਾ ਪੈਕੇਟ ਪਿਆ ਹੋਇਆ, ਉਹ ਵਾਲੇ ਵਿੱਚ ਨਹੀਂ ਪਿਆ ਹੋਇਆ।
ਪਿਆ ਹੋਇਆ ਉੱਥੇ ਪਿਆ
ਤੇ ਜੱਸੀ ਭਾਜੀ, ਇੱਕ ਚੀਜ਼ ਦੱਸੋ, ਇਹ ਦੋਨਾਂ ਦੀ ਬਿਜਾਈ ਦੀ ਡੇਟ ਵੀ ਸੇਮ ਸੀਗੀ?
ਇੱਕ ਦਿਨ 'ਚ 3 ਕਿੱਲੇ ਇੱਕ ਦਿਨ ਲੱਗੇ ਆ ਜੀ।
ਇੱਕੋ ਦਿਨ 'ਚ 3 ਕਿੱਲੇ ਲੱਗੇ ਹੋਏ ਆ, ਉਹਦੇ ਵਿੱਚੋਂ ਇਹ ਜਿਹੜਾ 2 ਕਿੱਲੇ ਵਾਲਾ ਟੱਕ ਆ, ਉਹ 'ਚ ਆਪਣਾ ਭੂਅਸਤਰ ਪਿਆ ਹੋਇਆ।
ਪਿਆ ਹੋਇਆ ਜੀ।
ਤੇ ਤੁਸੀਂ ਖੁਸ਼ ਹੋ ਇਸ ਚੀਜ਼ ਤੋਂ?
ਬਹੁਤ ਖੁਸ਼ ਹਾਂ ਜੀ। ਹੁਣ ਉਹੀ ਗੱਲਾਂ ਕਰਦੇ ਤੇ ਅਸੀਂ ਵੀ ਇਹ ਜੀਰੀ ਦਾ ਬਹੁਤ ਫਰਕ ਆ
ਤੇ <laughs> ਜੀ, ਔਰ ਆਲੂਆਂ ਵਿੱਚ ਫਿਰ ਆਪਾਂ ਪਾਵਾਂਗੇ ਭੂਅਸਤਰਾ ਜੀ?
ਪਾਉਣਾ ਜੀ। ਗਾਹਾਂ ਨੂੰ ਤਾਂ ਮੈਂ ਸਾਰੀ ਵਿੱਚ ਕਣਕ 'ਚ ਵੀ ਪਾਉਣਾ।
ਵਾਹ ਜੀ ਵਾਹ, ਧੰਨਵਾਦ ਜੀ।